ਕੋਈ ਨਹੀਂ ਠੀਕ ਹੈ ਜੀ ਬੇਸ਼ੱਕ ਤੁਹਾਡੇ ਘਰਾਂ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਤੁਹਾਡੇ ਚਾਚੇ ਤਾਏ ਭੈਣ ਭਰਾ ਅੱਗੇ ਲੈ ਕੇ ਤੁਹਾਡੇ ਭਤੀਜਾ ਨੇ ਭਾਣ ਜਣੇ ਵੀ ਜਿਹੜੀ ਹੈਗੀ ਉਹ ਨੌਕਰੀ ਲੈਣੀ ਹੈ ਤਾਂ ਸਾਥੀਓ ਪੈਨਸ਼ਨ ਉਹਨਾਂ ਨੂੰ ਕੋਈ ਨਹੀਂ ਲੂਗੀ ਇਹ ਤੁਸੀਂ ਆਪ ਦੇਖਦਾ ਹੈ ਤੁਹਾਨੂੰ ਦੇਖੇ ਹੋਣਗੇ ਕਿ ਜਿਨ੍ਹਾਂ ਨੇ ਇਹਨਾਂ ਨੂੰ ਮੰਤਰੀ ਦੇ ਪਦ ਤੋਂ ਹਟਾ ਕੇ ਦੂਜੇ ਮੰਤਰੀ ਸਥਾਪਿਤ ਚੇ ਲਾਗੀ ਇਹ ਸਿਰਫ ਆਪ ਦਾ ਸੋਚ ਰਹੀ ਹੈ ਸਰਕਾਰ ਇਹ ਮਤਲਬ ਹੀ ਸਰਕਾਰ ਪਰ ਬਸ ਲੋਟਾ ਬਟਨ ਦਵਾ ਦਿਓ ਤਾਂ ਵੀ ਅਸੀਂ ਸਹਿਮਤ ਨਾ ਤੇ ਇੱਥੇ ਮੇਰੇ ਬਹੁਤ ਵੱਡੀ ਗੰਟੀ ਦੇ ਵਿੱਚ ਜਿਹੜੇ ਪੁਲਿਸ ਮਾਰੇ ਵੀਰ ਜੀ ਸਾਡੇ ਨਾਲ ਆਵਾਜ਼ ਪਾਉਣਾਂ ਦੇ ਨਾਲ ਨੇ ਦੇਖੋ ਸਿੱਧੇ ਤੋਂ ਸਾਡੇ ਫਾਰਮਾਂ ਨੇ सब तो एक शर्मनाक गल हो सकती अपने मतलब समाज दे नहीं देते मैं यही अपील करते भी आप भी ऐसे जाते हुए बंद यह आम है आपे चिचता है पर कलाकार रहेगा अच्छ भी स्टेजा देखे होने साधु राहू ਬਾਈ ਜੀ ਇਹ ਜੀ ਆ ਬਾਦਰਾ ਕਰ ਲੈ ਆ ਦਿੱਤਾ ਸੀ ਜੀ ਅਗਰ ਕਰਤਾ ਨੇ ਗੁੱਸਾ ਨਹੀਂ ਕੀਤਾ ਉਹ ਰੂਸਾਂ ਨਾਲ ਗੱਲਾਂ ਹੀ ਕੀਤੀਆਂ ਪਰ ਅਸੀਂ ਕਹਿੰਦੇ ਅੱਜ ਧਾਈ ਤਫਲਾ ਚੋਂ ਨਹੀਂ ਕਰਤਾ ਆਪਾਂ ਕਹਿੰਦੇ ਵੀ ਸਟੇਜ ਤੇ ਖੜ ਕੇ ਲੋਕਾਂ ਦੀਆਂ ਗੱਲਾਂ ਕਰੋ ਮਾਲ ਸਾਹਿਬ ਤੁਸੀਂ ਤਾਂ ਸਾਡੀ ਪਰਫਾਰਮੈਂਸ ਨਹੀਂ ਹੈ ਅਸੀਂ ਆ ਕੀਤਾ ਤੁਸੀਂ ਕੁਛ ਵੀ ਨਹੀਂ ਕੀਤਾ ਤੁਸੀਂ ਨਿਕਲ ਗਏ ਕੋਆਣਾ ਸਟੇਜਾਂ ਦੇ ਖੜ ਕੇ ਤੇ ਨਕਲੀ ਵਾਲਾ ਕੰਮ ਹੀ ਕੀਤਾ ਉਹ ਭੰਡਾ ਦੀ ਸਰਕਾਰ ਇਹਨੂੰ ਤਾਂ ਹੀ ਕਿਹਾ ਜਾਂਦਾ ਵੀ ਉਹ ਬਸ ਨਾ ਉਹਦੀ ਜੜਵੜੋਂ ਦਾ ਕਾਰਨ ਉਹ ਆਪ ਆਦਮੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੇ ਜਿਵੇਂ ਹੀ ਮੱਠਾ ਵਾਤਾ ਆਪਾਂ ਤਾਂ ਸੋਚ ਕੇ ਸਰਕਾਰ ਚੁਣੀ ਸੀ ਇਲਾਕਾ ਨਿਵਾਸੀਓ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਆਮ ਇਨਸਾਨਾਂ ਕਰੋ ਆਮ ਨਹੀਂ ਉਹ ਖਾਸ ਮਲਾਦਮੀ ਰੋੜੇ ਇੰਨੇ ਆ ਜਿਆਦਾ ਮਤਲਬ ਮੀਟਿੰਗਾਂ ਦਿੱਤੀਆਂ ਕੀ ਕਿਤੇ ਸੀ ਵੀ ਜਦੋਂ ਮੇਰੀ ਸਰਕਾਰ ਆਊਗੀ ਕਹਿੰਦੇ ਵੀ ਕੋਈ ਧਰਨਾ ਤੇ ਨਹੀਂ ਹੋਊਗਾ ਸਰਕਾਰ ਦਾ ਕੋਈ ਮੁਲਾਜ਼ਮ ਨਹੀਂ ਹੋਊਗਾ ਸਰਕਾਰ ਦਾ ਕੋਈ ਇਨਸਾਨ ਨਹੀਂ ਹੋਊਗਾ ਪਰ ਦੇਖੋ ਸਾਥੀਓ ਸੰਸਦ ਸਾਜਣ ਜਿਹੜਾ ਝੂਠਾ ਸਾਹਿਤ ਹੋ ਚੁੱਕਿਆ ਤੇ ਗੱਦੀ ਮੰਤਰੀ ਨੇ ਜਿੰਨੇ ਘਾਤਾਂ ਮਾਰੇ ਸੀ ਮਾਨ ਸਰਕਾਰ ਨੇ ਤੇ ਸਾਰੇ ਆਪਣੇ ਸਾਹਮਣੇ ਆ ਗਏ ਕਿੰਨੀ ਤਰ੍ਹਾਂ ਸੀ